ਨੁਕਸਾਨ ਹੋਇਆ ਇਹਨਾਂ ਦਾ, ਠੀਕ ਹੈ ਨਾ? ਬਿਲਕੁਲ ਝੋਨੇ ਮਾਰੇ ਗਏ। ਤੁਸੀਂ ਇਹ ਦੇਖੋ ਵੀ ਕਿੱਡਾ ਕਿੱਡਾ ਪਾਣੀ ਹੈ। ਅੱਜ ਯਾਰ ਕੋਈ ਵੀਡੀਓ ਨੂੰ ਯਾਰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, WhatsApp ਤੇ ਸ਼ੇਅਰ ਕਰ ਦਿਓ, ਹੋਰ ਉਹ ਕਰ ਦਿਓ, ਪਰ ਇੰਨਾ ਕੁ ਜ਼ਰੂਰ ਹੈ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ ਭਰਾਵੋ।
ਸਾਰਿਆਂ ਲਿਆ ਚੁੱਕ ਕੇ ਉਹਦਾ ਉਹ ਰਹਿ ਗਏ, ਉਹ ਬਾਬਾ ਦਾ ਉਹਨੂੰ ਲੈ ਜਾ ਉਹਨਾਂ ਦੋਨੋਂ ਉੱਥੇ ਦੂਜਾ ਹੀ ਆ, ਮੁੱਠਾ ਹੀ ਆ।
ਅੱਜ ਤੁਹਾਨੂੰ ਲਾਈਵ ਦਿਖਾਵਾਂ ਤੇ ਕਰ ਪਹੁੰਚਿਆ ਜਾਂਦਾ, ਇਹਨਾਂ ਲੋਕਾਂ ਨਾਲ ਉਹ ਕੀਤਾ ਜਾਂਦਾ, ਕਿਉਂਕਿ ਭਰਾਵੋ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਇਹਨਾਂ ਨੂੰ। ਮੈਥੋਂ ਤਾਂ ਇੱਥੇ ਖੜਿਆ ਤੱਕ ਨਹੀਂ ਜਾਂਦਾ, ਇੰਨੀ ਗਰਮੀ ਹੈ। ਜੇ ਮੈਂ ਆਪਦਾ ਮੂੰਹ ਦਿਖਾ ਦਿਆਂ ਨਾ, ਮੇਰਾ ਮੂੰਹ ਐ। ਓਏ ਆਹ ਰੱਖ ਲੈਂਦੇ ਥੱਬੇ ਕਿ ਨਹੀਂ ਲੋਟ ਆਉਣੇ ਭਰਾਵੋ? ਇੱਕ ਬੇਨਤੀ ਕਰਦੇ ਆ, ਆਹ ਨਾ ਲੈ ਕੇ ਆਓ, ਕਿਉਂਕਿ ਇਹਨਾਂ ਦੀਆਂ ਮਸ਼ੀਨਾਂ ਤਾਂ ਪਾਣੀ 'ਚ ਡੁੱਬੀਆਂ ਪਈਆਂ। ਆਪਾਂ ਸਾਬਤੀ ਮੱਕੀ ਲਿਆਉਨੇ ਆ ਇੱਥੇ, ਸਾਬਤੀ ਮੱਕੀ ਲਿਆ ਕੇ ਤੇ ਉਹ ਨਾ ਕਰੋ ਹਨਾ। ਚਾਰ ਲਿਆਓ ਇਹਨਾਂ ਵਾਸਤੇ ਜਾਂ ਲਿਆਓ ਭਰਾਵਾ ਕੁਤਰਿਆ ਹੋਇਆ ਹਰਾ। ਆਹ ਮੱਕੀ ਇਹਨਾਂ ਵਾਸਤੇ ਨਾ ਲਿਆਓ, ਇਹ ਖਰਾਬ ਹੁੰਦੀ ਹੈ ਇੱਥੇ, ਕਿਉਂਕਿ ਭਰਾਵੋ ਇੱਥੇ ਹੜ੍ਹਾਂ ਦਾ ਕਰਕੇ ਮਸ਼ੀਨਾਂ ਇਹਨਾਂ ਦੀਆਂ ਕੁਤਰੇ ਵਾਲੀਆਂ ਪਾਣੀ 'ਚ ਡੁੱਬੀਆਂ ਹੋਈਆਂ, ਕੁਤਰੀ ਨਹੀਂ ਆਂਦੀ ਇਹ। ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ, ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓ। ਪਾਣੀ ਬਹੁਤ ਜ਼ਿਆਦਾ ਹੈ, ਦੁਨੀਆ ਇੱਥੇ ਬਹੁਤ ਜ਼ਿਆਦਾ ਉਹ ਹੋਈ ਆ ਭਰਾਵੋ, ਰੱਬ ਬੈਰੀ ਬਣਿਆ ਹੋਇਆ ਅਸਲ ਦੇ ਵਿੱਚ ਇਹਨਾਂ ਦਾ।
ਮੰਡ ਵਾਲਾ ਇੱਧਰ ਲੋਕ ਮੰਡ ਮਾਰੀ ਜਾਂਦੇ ਕਿਉਂ ਬਈ?
ਭਰਾਵੋ ਬਹੁਤ ਮੁਸ਼ਕਲ ਹੋਇਆ ਇਹਨਾਂ ਲੋਕਾਂ ਨੂੰ, ਇਹਨਾਂ ਭਰਾਵਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਇਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਇਹਨਾਂ ਲੋਕਾਂ ਤੇ ਕਰੋਨਾ ਤੱਕ ਪਹੁੰਚਾਇਓ ਜਿਹੜੇ ਭਰਾ ਆਪਣੇ ਉਹ ਕਰਦੇ ਆ ਹਨਾ। ਤੁਹਾਨੂੰ ਅੱਜ ਇਹਨਾਂ ਦੇ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ ਲਾਈਵ, ਤੁਸੀਂ ਜੁੜੇ ਰਹੋ ਮੇਰੇ ਪਿਆਰ ਭਰਾ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਨਾ? ਤੇ ਕਿੰਨਾ ਟਾਈਮ ਲਾਵਾਂ ਬਾਈ?